ਹਾਂਜੀ ਦੋਸਤੋ, ਅੱਜ ਦੇ ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਆਪਾਂ ਨਿਬੰਧ ਭਾਰਤ ਵਿੱਚ ਕਲਾ, ਜੋ ਸਰਦਾਰ ਸੁਰਮੁਖ ਸਿੰਘ ਅਮੋਲ ਦਾ ਲਿਖਿਆ ਹੋਇਆ, ਇਹਦੇ ਵਿੱਚ ਆਪਾਂ ਲੇਖ ਦਾ ਸਾਰ ਪੜ੍ਹਿਆ ਸੀ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਸ ਨਿਬੰਧ ਦਾ ਵਿਸ਼ਾ ਵਸਤੂ ਪੜ੍ਹਾਂਗੇ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ। ਭਾਰਤ ਵਿੱਚ ਕਲਾ ਨਿਬੰਧ ਦਾ ਵਿਸ਼ਾ ਕੀ ਹੈ, ਖੋਲ੍ਹ ਕੇ ਸਮਝਾਓ, ਜਾਂ ਇੱਕ ਕੁਐਸਚਨ ਹੋਰ ਬਣ ਸਕਦਾ, ਭਾਰਤ ਵਿੱਚ ਕਲਾ ਨਿਬੰਧ ਦੇ ਵਿਸ਼ਾ ਵਸਤੂ ਸੰਬੰਧੀ ਆਪਣੇ ਵਿਚਾਰ ਪ੍ਰਗਟ ਕਰੋ। ਸੋ ਉੱਤਰ ਦਿੱਤਾ ਹੋਇਆ, ਭਾਰਤ ਵਿੱਚ ਕਲਾ ਨਿਬੰਧ ਸਰਦਾਰ ਸੁਰਮੁਖ ਅਮੋਲ ਦੀ ਰਚਨਾ ਹੈ। ਇਸ ਨਿਬੰਧ ਦਾ ਵਿਸ਼ਾ ਭਾਰਤੀ ਬੁੱਤਕਾਰੀ ਤੇ ਮੂਰਤੀ ਕਲਾ ਦੇ ਉਦੇਸ਼, ਰਹੱਸ, ਇਤਿਹਾਸ ਬਾਰੇ ਜਾਣਕਾਰੀ ਦੇਣਾ ਹੈ। ਨਿਬੰਧਕਾਰ ਵਿਦਵਾਨਾਂ ਦੇ ਵਿਚਾਰਾਂ ਦਾ ਹਵਾਲਾ ਦਿੰਦਿਆਂ ਦੱਸਦਾ ਹੈ ਕਿ ਭਾਰਤੀ ਕਲਾ ਭਾਰਤ ਦੇ ਧਰਮ ਅਤੇ ਦਰਸ਼ਨ ਨਾਲ ਜੁੜੀ ਹੋਈ ਹੈ ਤੇ ਭਾਰਤ ਵਿੱਚ ਇਸ ਦਾ ਆਰੰਭ ਆਰੀਆ ਦੇ ਭਾਰਤ ਵਿੱਚ ਆਉਣ ਤੋਂ ਮਗਰੋਂ ਹੋਇਆ ਹੈ ਤੇ ਇਸ ਕਲਾ ਨੇ ਭਾਰਤ ਵਿੱਚ ਬੜੇ ਸੁੰਦਰ ਮੰਦਰਾਂ, ਬੁੱਤਾਂ ਤੇ ਮੂਰਤੀਆਂ ਨੂੰ ਜਨਮ ਦਿੱਤਾ ਹੈ। ਇਹ ਕਲਾ ਇੰਡੋਨੇਸ਼ੀਆ, ਕੋਰੀਆ ਤੇ ਜਾਪਾਨ ਤੱਕ ਵਿਕਸਿਤ ਹੋਈ। ਭਾਰਤੀ ਧਰਮ ਭਾਵੇਂ ਰੂਪ ਰਹਿਤ ਈਸ਼ਵਰ ਨਾਲ ਸੰਬੰਧਿਤ ਹੈ, ਪਰ ਉਸ ਦੀ ਪੂਜਾ ਤੇ ਧਿਆਨ ਜੀਵਾਂ ਲਈ ਤਾਂ ਹੀ ਸੰਭਵ ਸੀ ਜਦੋਂ ਉਸ ਨੂੰ ਕੋਈ ਰੂਪ ਦੇ ਦਿੱਤਾ ਜਾਂਦਾ। ਬਸ ਇਸੇ ਮੰਤਵ ਲਈ ਧਰਮ ਨੇ ਆਪਣੇ ਆਦਰਸ਼ ਤੋਂ ਉਲਟ ਮੂਰਤੀ ਪੂਜਾ ਨੂੰ ਜਨਮ ਦਿੱਤਾ ਤੇ ਥਾਂ-ਥਾਂ ਦੇਵੀ ਦੇਵਤਿਆਂ ਤੇ ਅਵਤਾਰਾਂ ਦੇ ਬੁੱਤ ਤੇ ਮੂਰਤੀਆਂ ਬਣੀਆਂ। ਪਰ ਭਾਰਤੀ ਕਲਾ ਬਾਹਰਲੇ ਦੇਸ਼ਾਂ ਤੋਂ ਭਿੰਨ ਰਹੀ। ਹਾਂਜੀ, ਬਾਕੀ ਅਗਲੇ ਪੇਜ ਤੇ ਹੈ। ਯੂਨਾਨੀ ਕਲਾ ਵਿੱਚ ਦੇਵਤੇ ਆਦਰਸ਼ਕ ਪੂਰਨਤਾ ਤੱਕ ਪਹੁੰਚੇ ਹੋਏ ਮਨੁੱਖ ਦਿਖਾਏ ਗਏ ਹਨ। ਪਰੰਤੂ ਭਾਰਤ ਵਿਚਲੇ ਦੇਵਤਿਆਂ ਦੇ ਮਨੁੱਖ ਰੂਪ ਸਦਾ ਮਨੁੱਖੀ ਸ਼ਕਲ ਦੇ ਅਨੁਸਾਰੀ ਨਹੀਂ ਰਹੇ। ਇਸੇ ਕਰਕੇ ਦੁਰਗਾ ਦੇਵੀ 10 ਬਾਹਾਂ ਵਾਲੀ ਹੈ, ਸ਼ਿਵ ਜੀ ਪੰਜ ਮੁਖਾਂ ਵਾਲਾ ਹੈ ਤੇ ਬ੍ਰਹਮਾ ਚਾਰ ਸਿਰਾਂ ਵਾਲਾ ਹੈ। ਅਸਲ ਵਿੱਚ ਭਾਰਤੀ ਕਲਾਕਾਰਾਂ ਦਾ ਯਤਨ ਤੇ ਪ੍ਰਸੰਨਤਾ ਇਹੋ ਰਹੀ ਹੈ ਕਿ ਉਹ ਸਮੇਂ ਸਥਾਨ ਦੀਆਂ ਹੱਦਾਂ ਤੋਂ ਪਾਰ ਦੇ ਸੱਚ ਨੂੰ ਦ੍ਰਿਸ਼ਟਮਾਨ ਕਰ ਸਕੇ। ਕਲਾਕ੍ਰਿਤ ਪ੍ਰਕਿਰਤੀ ਦੀ ਨਿਰੀ ਨਕਲ ਨਹੀਂ ਹੁੰਦੀ, ਸਗੋਂ ਕਲਾਕਾਰ ਉਸ ਵਿੱਚ ਆਪਣਾ ਨਿਜਤਵ ਘੋਲ ਕੇ ਵਸਤੂ ਦੇ ਸੱਚ ਅਤੇ ਭਾਵ ਨੂੰ ਆਪਣੀ ਆਤਮਿਕ ਦ੍ਰਿਸ਼ਟੀ ਨਾਲ ਪੇਸ਼ ਕਰਦਾ ਹੈ। ਨਿਬੰਧਕਾਰ ਦੱਸਦਾ ਹੈ ਕਿ ਭਾਰਤੀ ਕਲਾਕਾਰ ਬੁੱਤਾਂ ਤੇ ਮੂਰਤੀਆਂ ਦੀ ਰਚਨਾ ਬਿਨਾਂ ਮਾਡਲਾਂ ਤੋਂ ਕਰਦੇ ਰਹੇ ਹਨ। ਨਗਨ ਮੂਰਤੀਆਂ ਵਿੱਚ ਭਾਵੇਂ ਬੜੀ ਖੁੱਲ੍ਹ ਹੈ, ਪਰ ਉਹ ਨਗਨਤਾ ਲਈ ਨਹੀਂ ਬਣਾਈਆਂ ਗਈਆਂ, ਸਗੋਂ ਕਿਸੇ ਹੋਰ ਵਿਚਾਰ ਦਾ ਚਿੰਨ੍ਹ ਜਾਂ ਸੰਕੇਤ ਹਨ। ਨਿਬੰਧਕਾਰ ਦੱਸਦਾ ਹੈ ਕਿ ਵਿਭਾਵ, ਅਨੁਭਾਵ, ਭਾਵ ਤੇ ਸਤਵ ਭਾਵ ਭਾਰਤੀ ਕਲਾ ਦੇ ਚਾਰ ਤੱਤ ਹਨ। ਇਹਨਾਂ ਨੂੰ ਸੌਂਦਰਯ ਦੇ ਅਨੁਭਵ ਦੀ ਪ੍ਰੇਰਣਾ ਦੇਣ ਵਾਲੇ ਤੱਤ ਕਿਹਾ ਜਾਂਦਾ ਹੈ। ਨਿਬੰਧਕਾਰ ਦੱਸਦਾ ਹੈ ਕਿ ਯੂਰਪ ਦੇ ਬਹੁਤ ਸਾਰੇ ਵਿਦਵਾਨ ਇਸ ਗੱਲ ਨਾਲ ਸਹਿਮਤ ਹਨ ਕਿ ਜੀਵਨ ਦੀ ਨਿਰੀ ਨਕਲ ਹੀ ਕਲਾ ਨਹੀਂ, ਸਗੋਂ ਇਸ ਸਿਰਜਣਹਾਰ ਸ਼ਕਤੀ ਨਾਲ ਇਕਸੁਰ ਹੋ ਕੇ ਇਸ ਦੇ ਸੰਸਾਰ ਦੀ ਲੁਕਵੀਂ ਸ਼ਕਤੀ ਨੂੰ ਪ੍ਰਗਟਾਉਣਾ ਹੀ ਕਲਾ ਦਾ ਮਹਾਨ ਕਰਤੱਵ ਹੈ ਤੇ ਭਾਰਤੀ ਕਲਾ ਵਿੱਚ ਇਹੋ ਯਤਨ ਹੀ ਪ੍ਰਧਾਨ ਰਿਹਾ ਹੈ। ਹਾਂਜੀ, ਅੱਗੇ ਭਾਰਤੀ ਕਲਾ ਦੇ ਇਤਿਹਾਸ ਦਾ ਜ਼ਿਕਰ ਕਰਦਾ ਹੋਇਆ ਨਿਬੰਧਕਾਰ ਇਸ ਨੂੰ ਹੜੱਪਾ ਤੇ ਮੋਹਿੰਜੋਦਾਰੋ ਦੇ ਸਮੇਂ ਨਾਲ ਜੋੜਦਾ ਹੈ। ਉਹ ਦੱਸਦਾ ਹੈ ਕਿ ਪਹਿਲਾਂ ਭਾਰਤੀ ਕਲਾ ਪੱਥਰ ਉੱਤੇ ਆਰੰਭ ਹੋਈ, ਫਿਰ ਤਾਂਬੇ ਉੱਤੇ। ਅਸ਼ੋਕ ਤੇ ਮੌਰੀਆ ਕਾਲ ਵਿੱਚ ਕਲਾ ਨੇ ਬਹੁਤ ਵਿਕਾਸ ਕੀਤਾ। ਇਸ ਦੇ ਨਮੂਨੇ ਪਾਟਲੀਪੁੱਤਰ ਤੇ ਸਾਰਨਾਥ ਵਿੱਚ ਵੇਖੇ ਜਾ ਸਕਦੇ ਹਨ। ਸਾਰਨਾਥ ਦੇ ਸਤੰਭ ਨੂੰ ਸੰਸਾਰ ਦੇ ਕਲਾ ਪ੍ਰੇਮੀਆਂ ਨੇ ਮਾਸਟਰਪੀਸ ਤੇ ਕਲਾਕ੍ਰਿਤ ਲਾਸਾਨੀ ਨਮੂਨਾ ਮੰਨਿਆ ਹੈ। ਬਾਰਾਬਾਰ ਤੇ ਨਾਗਰਜਨੀ ਦੇ ਮੱਠ, ਤਕਸ਼ਿਲਾ ਵਿੱਚ ਬਣੇ ਬੁੱਤ ਕਲਾ ਦੇ ਉੱਤਮ ਨਮੂਨੇ ਹਨ। ਇਹਨਾਂ ਵਿੱਚ ਬਣਾਏ ਗਏ ਚਿੱਤਰ ਸੰਕੇਤਕ ਤੇ ਚਿੰਨ੍ਹਾਤਮਕ ਹਨ। ਇਸ ਕਾਲ ਵਿੱਚ ਭਾਰਤੀ ਕਲਾ ਵਿੱਚ ਆਰੀਆ ਤੇ ਬ੍ਰਾਹਮਣ ਮੱਤ ਦੇ ਸੰਕੇਤਾਂ ਦੀ ਥਾਂ ਬੁੱਧ ਮੱਤ ਦੇ ਸੰਕੇਤ ਪ੍ਰਵੇਸ਼ ਕਰ ਗਏ। ਗੁਪਤ ਕਾਲ ਵਿੱਚ ਫਿਰ ਬ੍ਰਾਹਮਣ ਮੱਤ ਪ੍ਰਧਾਨ ਹੋ ਗਿਆ। ਪੰਜਵੀਂ ਸਦੀ ਤੱਕ ਬਣੇ ਇਹਨਾਂ ਬੁੱਤਾਂ ਤੇ ਮੂਰਤੀਆਂ ਵਿੱਚ ਸੂਖਮਤਾ ਤੇ ਸੌਂਦਰਯ ਵਧੇਰੇ ਹੈ। ਆਂਧਰ ਵੰਸ਼ ਸਮੇਂ ਬਣੇ ਅਮਰਾਵਤੀ ਦੇ ਵੱਡੇ ਸਤੰਭ ਤੇ ਹੋਰ ਕਲਾ ਕਿਰਤਾਂ ਵਿੱਚ ਸੁਭਾਵਿਕਤਾ ਦੀ ਥਾਂ ਸਜਾਵਟ ਵਧੇਰੇ ਹੈ। ਇਸ ਸਮੇਂ ਦੀ ਕਲਾ ਨਿਯਮਕ, ਸ਼ਾਂਤ ਰਸ ਵਾਲੀ, ਗੰਭੀਰ ਪਰ ਭਾਵਾਂ ਨੂੰ ਉਤੇਜਿਤ ਕਰਨ ਵਾਲੀ ਹੈ। ਮਥੁਰਾ ਤੇ ਸਾਰਨਾਥ ਵਿੱਚ ਇਸ ਦੇ ਨਮੂਨੇ ਮੌਜੂਦ ਹਨ। ਸੁਲਤਾਨਗੰਜ ਤੋਂ ਮਿਲੀ ਤਾਂਬੇ ਦੀ ਮੂਰਤੀ, ਬੁੰਦੇਲਖੰਡ ਤੋਂ ਮਿਲੀਆਂ ਸ਼ਿਵਲਿੰਗ ਤੇ ਦੁਰਗਾ ਦੀਆਂ ਮੂਰਤੀਆਂ ਇਸੇ ਕਾਲ ਦੀਆਂ ਹਨ। ਮਗਰੋਂ ਹਰਸ਼ਵਰਧਨ ਦਾ ਸਮਾਂ ਆਇਆ, ਜਿਸ ਦੇ ਸਮੇਂ ਦੀ ਕਲਾ ਦੇ ਨਮੂਨੇ ਨਾਲੰਦਾ ਵਿਸ਼ਵ ਵਿਦਿਆਲੇ ਵਿੱਚ ਦੇਖੇ ਜਾ ਸਕਦੇ ਹਨ। ਛੇਵੀਂ ਤੋਂ ਨੌਵੀਂ ਸਦੀ ਤੱਕ ਭਾਰਤੀ ਕਲਾ ਵਿੱਚ ਪੁਰਾਣਕ ਕਥਾਵਾਂ ਨੂੰ ਸੁਰਜੀਤ ਕਰਨ ਦੀ ਰੁਚੀ ਰਹੀ। ਇਸ ਦੇ ਨਮੂਨੇ ਬੰਬਈ, ਅਲੀਪੋਲ, ਔਰੰਗਾਬਾਦ ਤੇ ਕਸ਼ਮੀਰ ਵਿੱਚ ਦੇਖੇ ਜਾ ਸਕਦੇ ਹਨ। 850 ਈਸਵੀ ਤੋਂ ਮਗਰੋਂ ਕਲਾ ਨੇ ਬਹੁਤਾ ਵਿਕਾਸ ਨਹੀਂ ਕੀਤਾ। ਇਸ ਕਾਲ ਦੀ ਕਲਾ ਵਿੱਚ ਲਕੀਰਾਂ ਦੀ ਸਜਾਵਟ ਵਧੀ। ਪਿੱਛੋਂ ਮੁਗਲ ਕਲਾ ਆ ਗਈ, ਜਿਸ ਉੱਪਰ ਬਾਹਰੀ ਪ੍ਰਭਾਵ ਵਧੇਰੇ ਹੈ। ਇਸ ਦਾ ਅਸਰ ਰਾਜਪੂਤਾਂ ਦੀਆਂ ਉਸਾਰੀਆਂ ਤੇ ਚਿੱਤਰਕਾਰੀ ਉੱਪਰ ਵੀ ਪਿਆ। ਇਹਨਾਂ ਵਿੱਚ ਲਕੀਰਾਂ ਦੀ ਸੂਖਮਤਾ ਤੇ ਤੀਖਣਤਾ ਵਧੇਰੇ ਹੈ। ਅੱਗੇ ਲਿਖਿਆ ਹੋਇਆ, ਇਸ ਪ੍ਰਕਾਰ ਇਸ ਨਿਬੰਧ ਵਿੱਚ ਭਾਰਤੀ ਕਲਾ ਦੇ ਉਦੇਸ਼, ਨਮੂਨਿਆਂ, ਯੂਰਪੀ ਕਲਾ ਨਾਲੋਂ ਉਸਦੀ ਭਿੰਨਤਾ ਤੇ ਇਤਿਹਾਸਕ ਵਿਕਾਸ ਬਾਰੇ ਭਰਪੂਰ ਜਾਣਕਾਰੀ ਦਿੱਤੀ ਹੈ। ਇਸ ਪ੍ਰਕਾਰ ਇਹ ਨਿਬੰਧ ਪਾਠਕਾਂ ਦੀ ਜਗਿਆਸਾ ਨੂੰ ਤ੍ਰਿਪਤ ਕਰਨ ਵਾਲਾ ਤੇ ਉਹਨਾਂ ਦੇ ਗਿਆਨ ਵਿੱਚ ਵਾਧਾ ਕਰਨ ਵਾਲਾ ਹੈ।